ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਚਾਰ ਵਹਿੜਾਂ ਦਿਖਾਉਂਦੇ ਤੁਹਾਨੂੰ, ਦੋ ਸੂਈਆਂ ਮੈਂ ਦੋ ਗੱਭਣਾਂ। ਡਿਟੇਲ ਵੀਰ ਤੋਂ ਪੁੱਛਦੇ ਆਓ, ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਜੱਗੀ ਆ ਜੀ, ਪਿੰਡ ਕੋਠੇ ਗੁਰੂ ਰਾਮਦਾਸ ਨਗਰ, ਸੇਖਾ ਰੋਡ, ਬਰਨਾਲਾ। ਸ਼ਹਿਰ ਬਰਨਾਲਾ ਹੈਗਾ ਜੀ ਆਪਣਾ, ਸੇਖਾ ਰੋਡ ਤੇ ਘਰ ਆ। ਜਦੋਂ ਲੁਧਿਆਣਾ ਰੋਡ ਤੋਂ ਆਪਾਂ ਸੇਖੇ ਕੰਨੀ ਨੂੰ ਮੁੜੀਏ, ਅੱਧਾ ਕਿਲੋਮੀਟਰ ਆ ਕੇ ਆਪਣੇ ਕੋਠੇ ਆ ਬਰਨਾਲੇ ਕੰਨੀ, ਪਹਿਲੇ ਕੋਠੇ ਆਪਣੇ ਨੇ।
ਮੋਬਾਈਲ ਨੰਬਰ ਜੀ ਆਪਣਾ।
ਅਠਾਨਵੇਂ ਇੱਕ ਸੌ ਤਰਵੰਜਾ ਉਨਾਹਠ ਇੱਕ ਸੌ ਸੱਤ ਜੀ।
ਪਹਿਲੇ ਨੰਬਰ ਤੇ ਥੋੜੇ ਥੋੜੇ ਸਿੰਗ ਵਾਲੀ ਵੱਛੀ ਦੇਖਦੇ ਆ, ਸੂਈ ਕਿਹੜਾ ਸੂਆ ਸੂਈ ਆ?
ਪਹਿਲਣ ਵੱਛੀ ਆ ਜੀ, ਸੂਈ ਨੂੰ ਹਜੇ ਵੀਹ ਪੱਚੀ ਮਿੰਟ ਹੋਏ ਆ ਜੀ।
ਜੇਰ ਪੈਣੀ ਆ?
ਹਾਂ, ਜੇਰ ਪੈਣੀ ਹੈ ਜੀ ਹਜੇ। ਪਿਓਰ ਚਾਰ ਦੰਦ ਆ ਜੀ ਮੂੰਹੋਂ।
ਠੀਕ ਹੈ। ਕਿੰਨਾ ਕੁ ਦੁੱਧ ਪਾ ਦੂਗੀ ਜੀ?
ਦੁੱਧ ਬਾਈ ਜੀ ਐ ਮੰਨੋ ਵੀ ਵੀਹ ਕਿਲੋ ਤੋਂ ਬਾਹਰ ਕੱਢ ਦੂਗੀ ਖੁੱਲਾ ਆਰਾਮਦਾਰੀ ਨਾਲ।
ਵੀਹ ਕਿਲੋ ਤੋਂ ਬਾਹਰ।
ਹਾਂ ਜੀ।
ਤੇ ਭਾਅ ਕੀ ਰਹੂ ਇਹਦਾ?
ਭਾਅ ਬਾਈ ਜੀ ਇਹਦਾ ਸੱਤਰ ਹਜ਼ਾਰ ਰੁਪਈਆ।
ਗੁੰਜਾਇਸ਼ ਹੋ ਜਾਊਗੀ?
ਹਾਂ ਜੀ ਹਾਂ, ਮਾਨ ਤਾਨ ਕਰਾਂਗੇ ਫੁੱਲ ਪੂਰਾ ਓਕੇ।
ਠੀਕ ਹੈ।
ਬਾਕੀ ਇੱਕ ਗੱਲ ਹੋਰ ਆ ਕਿ ਤੁਹਾਨੂੰ ਪਤਾ ਆਪਣੀ ਵੀਡੀਓ ਤੁਸੀਂ ਪਾਉਂਦੇ ਰਹਿੰਦੇ ਹੋ, ਆਪਣਾ ਬਾਹਲਾ ਨਹੀਂ ਫਰਕ ਹੁੰਦਾ ਰੇਟ ਦਾ, ਆਪਾਂ ਬਰਾਬਰ ਦੇ ਮੁੱਲ ਹੀ ਕਰਦੇ ਆਂ, ਬਸ ਹਜ਼ਾਰ ਦੋ ਹਜ਼ਾਰ ਰੁਪਏ ਦੀ ਛੋਟ ਹੀ ਹੁੰਦੀ ਆ ਆਪਣੇ ਕੋਲੇ।
ਠੀਕ ਹੈ। ਠੀਕ ਹੈ। ਠੀਕ ਹੈ। ਚਵਾਈ ਚੁਈ ਇੱਕ ਨੰਬਰ ਆ।
ਮੈਂ ਕਿਹਾ ਸੋਹਣਾ ਬਾਈ, ਇੱਥੇ ਖੜਾ ਕੇ ਚਾਹੇ ਧਾਰਾ ਮਾਰ ਲਓ, ਪੂਰੀ ਟੌਪ ਕਲਾਸ ਵੱਛੀ ਆ।
ਠੀਕ ਹੈ।
ਚਾਰ ਦੰਦ ਹੈਗੀ।
ਜਿੰਦ ਜਾਨ ਬਿਊਟੀ ਬਾਡੀ ਬਹੁਤ ਆ।
ਮੈਂ ਕਿਹਾ ਫੁੱਲ ਬਾਈ ਓਕੇ ਜਮਾ।
ਬਾਕੀ ਥਣਾਂ 'ਚ ਵਿੱਥੀ ਬੁੱਥੀ ਬਹੁਤ ਆ ਹਨਾ।
ਰੋਕ ਲਓ।
ਸੋ ਠੰਡੀ ਸੀਲ ਆ, ਕਿਆ ਬਾਤਾਂ ਦੇਖ।
ਆ ਦੇਖ ਲਓ ਬਿਨਾਂ ਬੱਚੇ ਦੀ, ਬਾਕੀ ਮਗਰ ਵੱਛੀ ਬਹੁਤ ਟੌਪ ਦੀ ਆ ਇਹਦੇ।
ਠੀਕ ਹੈ, ਵੱਛੀ ਪਿੱਛੇ ਇਹਦੇ ਤੇ ਕੱਲੀ ਜੇਰ ਰਹਿ ਗਈ ਪੈਣ ਵਾਲੀ ਹਨਾ।
ਬਸ ਪੰਜ ਚਾਰ ਮਿੰਟ ਚ ਪੈ ਜਾਂਦੀ ਜੇ, ਹਜੇ ਪੱਚੀ ਕੁ ਮਿੰਟ ਹੀ ਹੋਇਆ, ਤੀਹ ਮਿੰਟ ਨੂੰ ਸੂਈ ਨੂੰ।
ਠੀਕ ਹੈ। ਸੋ ਮਾੜੇ ਮਾੜੇ ਜਿਹੇ ਸਿੰਗ ਆ ਤੇ ਚੌਗੀ ਮੂੰਹ ਆ ਵੱਛੀ, ਕੱਦ ਕਾਠ ਕਾਦਾ ਲੇਵਾ ਫਿੱਟ ਫਾੜਾ ਫਿਟਿੰਗ ਵਾਲਾ।
ਮੈਂ ਕਹਿੰਦਾ ਪੂਰਾ ਟੌਪ ਆ ਬਾਈ ਯਾਰ, ਇਸ ਲੇਵੇ ਨੂੰ ਐ ਮੰਨ ਲਾ ਵੀ ਕੋਈ ਦਿੱਕਤ ਨਹੀਂ ਆਉਂਦੀ ਹੈਗੀ।
ਠੀਕ ਹੈ। ਮਸਟੈਟਿਕ ਦੇ ਚਾਂਸ ਬਹੁਤ ਘੱਟ ਹੁੰਦੇ ਆ।
ਹਾਂ ਹਾਂ, ਅਗਲਾ ਕਹਿੰਦਾ ਕੱਦ ਕਾਠ ਪੂਰਾ ਟੌਪ ਆ, ਦਿਖਾ ਦੇ।
ਠੀਕ ਹੈ। ਅੱਗੇ ਦੋ ਨੰਬਰ ਦੇਖੀ ਜਾਂਦੇ ਆ।
ਹਾਂ ਬਾਈ, ਜਰਸੀ ਦਾ ਕ੍ਰਾਸ ਆ ਗਈ, ਰਾਤ ਸੂਈ ਆ ਦੋ ਕੁ ਵਜੇ।
ਠੀਕ ਹੈ।
ਆ ਬੱਚਾ ਲੋਡ ਕਰਦੇ ਪੁੱਤ, ਇੱਕ ਬੱਚਾ ਲੋਡ ਕਰੋ।
ਬੱਚਾ ਕੀ ਹੈ? ਬੱਚਾ ਕੀ ਹੈ ਪਿੱਛੇ?
ਬੱਚਾ ਬਾਈ ਇਹਦੇ ਮਗਰ।
ਠੀਕ ਹੈ। ਦੁੱਧ ਕਿੰਨਾ ਕੁ ਹਾਜ਼ਰ ਆ?
ਦੁੱਧ ਵੀਰੇ ਆਪਾਂ ਪੰਜ ਕਿਲੋ ਰਾਤ ਖਾਲੀ ਕਰੀ ਸੀ, ਚਾਰ ਸਾਢੇ ਚਾਰ ਪੰਜ ਕਿਲੋ ਤੜਕੇ ਖਾਲੀ ਕਰੀ ਆ।
ਬਾਰਾਂ ਕਿਲੋ ਬੋਲੀ ਸਟਾਰਟਿੰਗ ਹੈ।
ਹਾਂ, ਬਾਰਾਂ ਕਿਲੋ ਬੋਲੀ ਮੰਨ ਲਓ ਵੀ ਪੂਰੀ ਆਪਾਂ ਪ੍ਰੋਪਰ ਹਜੇ ਖਾਲੀ ਕਰੀ ਨਹੀਂ ਹੈਗੀ।
ਕਿੰਨਾ ਦੁੱਧ ਪਾ ਦੂਗੀ?
ਦੁੱਧ ਵੀਰੇ ਪੰਦਰਾਂ ਸੋਲਾਂ ਕਿਲੋ ਪਾ ਦੂਗੀ, ਪੰਦਰਾਂ ਕਿਲੋ, ਕਿਉਂਕਿ ਇਹਦਾ ਮੀਡੀਅਮ ਕੱਦ ਆ, ਬਾਹਲੀ ਵੱਡੀ ਨਹੀਂ ਹੈਗੀ ਇਹ।
ਬੇਲ ਚ ਬਹੁਤ ਜ਼ਿਆਦਾ ਹੈ ਨਾ।
ਹਾਂ, ਉਹ ਲੰਮੀ ਆ, ਉੱਚੀ ਥੋੜੀ ਜਿਹੀ ਘੱਟ ਆ।
ਭਾਅ ਇਹਦਾ ਕੀ ਰਹੂਗਾ?
ਇਹਦਾ ਪਚਵੰਜਾ ਹਜ਼ਾਰ ਰੁਪਏ ਰਹੂਗਾ ਜੀ।
ਗੁੰਜਾਇਸ਼ ਹੋ ਜਾਊਗੀ?
ਹਾਂਜੀ, ਮਾਨਤਾਨ ਹਜ਼ਾਰ ਖੰਡ ਕਰ ਦਿਆਂਗੇ, ਬਸ ਇੱਕ ਹੱਥ ਬੰਨ੍ਹ ਕੇ ਬੇਨਤੀ ਆ ਵੀਰ ਬਣ ਕੇ, ਆਪਣੇ ਰੇਟ ਹੋਣਗੇ ਬਰਾਬਰ ਦੇ, ਮਤਲਬ ਬਾਹਲਾ ਮੱਥਾ ਮਾਰਨ ਵਾਲਾ ਵੀਰ ਚਾਹੇ ਨਾ ਖੇਚਲਾ ਕਰੇ।
ਹੁਣ ਜੇ ਬੰਦਾ ਇਹਦਾ ਕਹੇ ਤੀਹ ਪੈਂਤੀ ਲੈ ਲਓ, ਫਾਇਦਾ ਕੋਈ ਨਹੀਂ ਹਨਾ।
ਹਾਂ, ਐ ਵੀ ਬਾਹਲਾ ਪੰਜ ਚਾਰ ਹਜ਼ਾਰ ਘੱਟ ਵਾਲਾ ਵੀਰ ਚਾਹੇ ਨਾ ਮੱਥਾ ਮਾਰੇ।
ਤੇ ਅੱਗੇ ਤਿੰਨ ਨੰਬਰ ਦੇਖਦੇ ਆਂ ਜੀ ਆਪਾਂ।
ਹਾਂ, ਚਾਰ ਦੰਦ ਹੀ ਇਹ ਆ ਜੀ, ਪਰ ਜਿਹੜੇ ਇਹ ਨਹੀਂ ਅਗਲਾ ਕਹਿੰਦਾ ਸਾਰੀਆਂ ਨੂੰ ਚਾਰ ਦੰਦ ਕਹੀ ਜਾਂਦੇ ਆ, ਇਹ ਜਿੰਨ ਚਾਰ ਦੰਦ ਨੇ ਆਪਾਂ ਤਾਂ ਕਹਿੰਦੇ ਆ।
ਕਹਿ ਦਿਨ ਲੈਂਦੇ ਆ? ਹੂੰ। ਠੀਕ ਹੈ। ਕਹਿ ਦਿਨ ਕੱਢਦੀ ਆ?
ਇੱਕ ਹਫ਼ਤਾ ਲੈ ਜੂਗੀ, ਪਹਿਲਣ ਵੱਛੀ ਆ, ਥਣ ਲੇਵਾ ਬਹੁਤ ਦਿਖਾ ਦਿਓ ਨੇੜੇ ਕਰਕੇ ਮਾੜਾ ਜਿਹਾ।
ਕਿੰਨਾ ਕੁ ਦੁੱਧ ਪਾ ਦੂਗੀ?
ਦੁੱਧ ਬਾਈ ਸਾਰੀਆਂ ਵੀਹ ਪਲੱਸ ਵਾਲੀਆਂ ਵੱਛੀਆਂ ਨੇ ਆਪਣੇ ਕੋਲੇ ਅੱਜ।
ਠੀਕ ਹੈ। ਮਾਲ ਕਿੱਥੋਂ ਆਇਆ ਵਾ ਸਾਰਾ ਆਪਣੇ ਕੋਲ?
ਇਹ ਸਾਰਾ ਰਾਜਸਥਾਨ ਦਾ ਮਾਲ ਆ ਜੀ।
ਰਾਜਸਥਾਨ ਦਾ।
ਜਮਾ ਢਾਣਜਾ ਜੋ ਆਇਆ ਵਾ ਜਮਾ।
ਐਨ ਬਾਈ ਕੱਲੀ ਕੱਲੀ ਵਹਿੜ ਫਿਰ ਕੇ ਲਈ ਹੋਈ ਆ। ਵੀਡੀਓ ਦਿਖਾ ਦੀ ਚਮਕ ਦਮਕ ਬੱਛੀਆਂ ਦੀ, ਕੱਦ ਕਾਠ ਜਿਵੇਂ ਰਾਜਸਥਾਨ ਦੇ ਕੱਦ ਬੰਦਿਆਂ ਦੇ ਆ, ਉਵੇਂ ਹੀ ਵਹਿੜ ਹੁੰਦੇ ਆ।
ਬਾਕੀ ਗਰਮੀ ਨਹੀਂ ਮੰਨਣੀ ਇਹਨਾਂ ਨੇ।
ਮੈਂ ਕਿਹਾ ਬਾਈ ਯਾਰ ਧੁੱਪੇ ਖੜੀਆਂ ਆਪਣੇ ਕੋਲੇ, ਦੇਖ ਲੈ ਜਮਾ।
ਜਮਾ ਜਮਾ ਜਿਵੇਂ ਮੰਨ ਕੇ ਜੇਠ ਦਾ ਮਹੀਨਾ ਹੀ ਆ ਹੁਣ ਜਮਾ, ਹਨਾ?
ਹਾਂ ਲਾਲ ਵੀ ਹੁਣ ਇਦੂ ਧੁੱਪੇ ਦਾ ਕੋਈ ਬੰਨ ਵੀ ਨਹੀਂ ਸਕਦਾ ਜਿਵੇਂ ਆਪਾਂ ਬੰਨੀ ਬੈਠੇ ਆ।
ਇਹਦਾ ਰੇਟ ਕੀ ਆ?
ਇਹਦਾ ਪੈਂਹਠ ਹਜ਼ਾਰ ਰੁਪਿਆ ਹਾਂ ਨਾ ਹੋ ਜੂ ਜੀ।
ਪੈਂਹਠ ਹਜ਼ਾਰ ਤੇ ਥਣ ਜਮਾ ਚਰਖੇ ਦੀ ਪੂਣੀ ਵਰਗਾ, ਹਨਾ?
ਮੈਂ ਕਿਹਾ ਬਾਈ ਯਾਰ ਪੂਰੀ ਚਵਾਈ ਚਬੂਈ ਓਕੇ ਆਈ, ਨਹੀਂ ਕਿਸੇ ਤਰ੍ਹਾਂ ਦੀ ਵੀ ਕੋਈ ਦਿੱਕਤ, ਠੰਡੀਆਂ ਸੀਲ।
ਠੀਕ ਹੈ। ਤੇ
ਕਈ ਵੀਰ ਕਹਿੰਦੇ ਆ ਵੀ ਗੱਭਣ ਲੈਣੀ ਸੀ ਯਾਰ, ਥਣ ਲੇਵੇ ਦਾ ਕੋਈ ਉਹ ਦਿੱਕਤ ਆ, ਉਹ ਚੀਜ਼ ਦੀ ਆਪਣੀ ਫੁੱਲ ਗਾਰੰਟੀ ਹੋਊਗੀ ਸੂੰਦੀ ਤੱਕ ਦੀ ਵੀ ਬੈਠ ਦੀ।
ਆ ਚਾਰ ਨੰਬਰ ਦੇਖਦੇ ਜਿਹੜੀ ਆਪਾਂ।
ਇਹ ਵੀ ਚਾਰ ਦੰਦ ਦੀ ਇਹ ਆ ਵੀਰੇ।
ਭਲੂਣ ਪਹਿਲਾ ਸੂਆ।
ਪਹਿਲਣ ਪਹਿਲਣ ਜਮਾ।
ਕਿਹ ਕੁ ਦਿਨ ਲੈਂਦੀ ਆ?
ਬਸ ਇੱਕੋ ਜਿਹਾ ਟਾਈਮ ਹੀ ਆ ਬਾਈ ਇਹਨਾਂ ਦਾ ਸਾਰੀਆਂ ਦਾ।
ਠੀਕ ਹੈ।
ਐਂ ਵੀ ਗੱਡੀ ਗੁੱਡੀ ਚੜ ਕੇ ਕੋਈ ਦੋ ਦਿਨ ਪਹਿਲਾਂ ਵੀ ਸੂ ਸਕਦੀ ਆ। ਲੇਵਾ ਦਾ ਮੰਨ ਲਾ ਹਜੇ ਕਰੂੜ ਭਰਦਾ ਇਹਦੇ।
ਕਿੰਨਾ ਦੁੱਧ? ਵੀਹ ਕਿਲੋ ਪਾ ਦੂ, ਹਨਾ?
ਹਾਂ, ਵੀਹ ਕਿਲੋ ਤੋਂ ਬਾਹਰ ਹੀ ਕੱਢਣਗੀਆਂ ਸਾਰੀਆਂ, ਵੀਹ ਪਲੱਸ ਹੀ ਚੱਲਣਗੀਆਂ ਬਾਈ ਇਹ।
ਇਹਦਾ ਭਾਅ ਕੀ ਹੈ ਚਾਰ ਨੰਬਰ ਦਾ?
ਇਹਦਾ ਵੀ ਪੈਂਹਠ ਹਜ਼ਾਰ ਰੁਪਈਆ ਜੀ।
ਪੈਂਹਠ ਹਜ਼ਾਰ ਰੁਪਇਆ ਭਾਅ ਹੈਗਾ, ਪੰਜ ਚਾਰ ਦਿਨ ਦੀ ਹਫ਼ਤੇ ਖੰਡ ਦੀ ਕੱਚੀ ਹੈ, ਹਨਾ?
ਹਾਂਜੀ, ਬਸ ਮਾਨਤਾਨ ਹਜ਼ਾਰ ਖੰਡ ਹੋ ਜਾਊਗਾ।
ਠੀਕ ਹੈ। ਅਠਾਨਵੇਂ ਇੱਕ ਤਰਵੰਜਾ ਉਨਾਹਠ ਇੱਕ ਸੱਤ ਦੋ ਦਿਖਾ ਦੇ ਗੱਭਣਾ, ਦੋ ਸੂਈਆਂ ਵੀਆਂ। ਨਾ ਵੀ ਤਾਂ ਜੱਗੀ ਬਰਨਾਲਾ ਰੰਗੀਆਂ ਕੋਠੇ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।